ਮਾਣ ਹੈ ਵੀ ਅੱਜ ਇੱਕ ਗੁਰੂ ਕੇ ਵਜ਼ੀਰ ਦੀ ਵਿਦਾਇਗੀ ਹੋਣੀ ਹੈ ਤੇ ਇੱਕ ਗੁਰੂ ਕੇ ਵਜ਼ੀਰਾਂ ਨੇ ਸਾਂਭ ਸੰਭਾਲ ਜਿਹੜੀ ਸੇਵਾ ਕਰਨੀ ਹੈ। ਨਹੀਂ ਤਾਂ ਮਾਫ ਕਰਿਓ ਜੇ ਕੋਈ ਨਾ ਕੋਈ ਚਿੱਕੜ ਸੁੱਟ ਕੇ ਤੋਰ ਦਿੰਦੇ ਗੁਰੂ ਕੇ ਵਜ਼ੀਰ ਨੂੰ। ਪਰ ਅੱਜ ਵੱਡੇ ਭਾਗ ਇਸ ਨਗਰ ਵਾਲਿਆਂ ਦੇ। ਇਹ ਇਤਿਹਾਸ ਰਚਿਆ ਕਿ ਇਤਿਹਾਸ ਦੇ ਵਿੱਚ ਨਾਂ ਚਮਕੂਗਾ ਵੀ ਕਿਸੇ ਗੁਰੂ ਕੇ ਵਜ਼ੀਰ ਨੂੰ ਨਹੀਂ ਕੀ ਕਰਦੇ ਐ। ਦੇ ਨਾਲ ਹੀ ਹੈ। ਤੇ ਫਿਰ ਮੇਰੇ ਪਾਤਸ਼ਾਹ ਜੀ ਦਾ ਮੈਂ ਪਾਵਨ ਕਹਿ ਕੇ ਸਮਾਪਤੀ ਵੱਲ ਆਵਾਂ। ਮੇਰੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਵੀ ਜੇ ਸਤਿਗੁਰੂ ਸੇਵਾ ਲੈਂਦੇ ਆ ਨਾ, ਸਿਮਰਨ ਲੈਂਦੇ ਆ, ਪਾਠ ਪੁੰਨ ਪੂਜਾ ਪਾਠ ਆਪਣੇ ਆਪ ਕਰ ਸਕਦਾ ਵੀ ਮੈਂ ਕਰਾ ਸਕਦਾ। ਮੈਂ ਪਹਿਲੇ ਵੀ ਬੇਨਤੀ ਕੀਤੀ ਸੀ, ਮੁਗਤ ਭੁਗਤ ਜੁਗਤ ਤੇਰੀ ਸੇਵਾ। ਫਿਰ ਅੱਗੇ ਉਹਨਾਂ ਨੇ ਉਦਾਹਰਣ ਦਿੱਤੀ, ਮੋਹ ਲਾਈ ਜਿਸ ਤੂੰ ਆਪ ਕਰਾਈ। ਮੈਂ ਬੇਨਤੀ ਕਰਾਂ, ਜਦੋਂ ਵੀ ਕਿਤੇ ਪੁੱਛਣ ਬਾਬਾ ਜੀ ਨੂੰ, ਬਸ ਸਤਿਗੁਰੂ ਨੂੰ ਜਿਵੇਂ ਭਾਉਂਦਾ ਹੈ ਉਹ ਆਪ ਹੀ ਕਿਰਪਾ ਕਰੀ ਜਾਂਦਾ। ਕਦੇ ਨਹੀਂ ਅਸੀਂ ਵੀ ਇਸ ਗੁਰੂ ਕੋਲ ਬੈਠੇ ਉਹਨਾਂ ਦੀ ਕਿਰਪਾ। ਫਿਰ ਮੇਰੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਜੇ ਸੇਵਾ ਵਾਹਿਗੁਰੂ ਕਰਾਉਂਦਾ ਹੈ ਨਾ, ਫਿਰ ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਣੈ ਹਾਰਾ। ਉਹ ਪਰਮੇਸ਼ਰ ਆਪ ਹੀ ਕਿਰਪਾ ਕਰਦਾ ਹੈ। ਚਰਨ ਧੂੜ ਤੇਰੀ ਸੇਵਕ ਮੰਗਾ, ਤੇਰੇ ਦਰਸ਼ਨ ਕੋ ਬਲਿਹਾਰੀ।
ਮੈਂ ਪਹਿਲੇ ਵੀ ਬੇਨਤੀ ਕੀਤੀ ਸੀ ਨਾ, ਤੁਧ ਭਾਵੈ ਤਾਂ ਨਾਮ ਜਪਾਵੈ ਸੁਖ ਤੇਰਾ ਦਿੱਤਾ ਲਹੀ। ਕੋਈ ਵਿਰਲਾ ਹੀ ਹੈ ਜਿਹੜੇ ਕਹਿੰਦੇ ਕਿ ਸਤਿਗੁਰੂ ਨੇ ਸਾਨੂੰ ਸੁੱਖ ਦਿੱਤੇ ਹੈ, ਸਤਿਗੁਰੂ ਨੇ ਆਹ ਕੁਝ ਦਿੱਤਾ ਹੈ। ਤੇ ਅਗਲੀਆਂ ਪੰਕਤੀਆਂ ਵਿੱਚ ਕਹਿੰਦੇ ਕਿ ਬੈਕੁੰਠ ਜਹ ਕੀਰਤਨ ਤੇਰਾ ਤੂੰ ਆਪੇ ਸ਼ਰਧਾ ਲਾਏ। ਅੱਜ ਜੇ ਸ਼ਰਧਾ ਦੇ ਪੱਖ ਤੋਂ ਵੇਖੀਏ ਵਿਦਾਇਗੀ ਹੈ ਕਿ ਐਸੇ ਸੱਜਣ ਜਿਹੜੇ ਭੇਟਾਂ ਲੈ ਕੇ ਆਏ ਹੈ ਬਾਬਾ ਜੀਆਂ ਨੂੰ, ਕੋਈ ਕੋਈ ਕੱਪੜੇ ਲੈ ਕੇ ਆਏ, ਕੋਈ ਕੰਬਲ ਲੈ ਕੇ। ਮੈਂ ਬੇਨਤੀ ਕਰਾਂ ਨਾ ਕੋਈ
ਸੰਤਾਂ ਦੀ ਉਹ ਧੂੜ ਮੰਗਦਾ। ਚਰਨ ਧੂੜ ਤੇਰੀ ਸੇਵਕ ਮੰਗੈ, ਤੇਰੇ ਦਰਸ਼ਨ ਕੋ ਬਲਿਹਾਰਾ। ਅੱਜ ਵੀ ਐਸੇ ਸੱਜਣ ਆ ਜਿਹੜੇ ਬੱਚੇ ਐ ਗੁਰੂ ਕੇ ਵਜ਼ੀਰਾਂ ਦੇ ਪੈਰੀਂ ਹੱਥ ਲਾਉਂਦੇ। ਕਿਉਂ ਲਾਉਂਦੇ ਐ? ਕਿਉਂਕਿ ਗੁਰੂ ਦੀ ਬਾਣੀ ਤੋਂ ਸੇਵਾ ਕਰਦੇ। ਸਾਡਾ ਤਾਂ ਨੇਮ ਹੈ ਜਿਹੜਾ ਉਹ ਕਦੇ ਨਾ ਕਦੇ ਸਮਾਪਤ ਹੋ ਜਾਂਦਾ। ਤੇ ਗੁਰੂ ਕੇ ਵਜ਼ੀਰ ਨੇ ਤਾਂ ਹਰ ਰੋਜ਼ ਸਤਿਗੁਰਾਂ ਦੀ ਸੇਵਾ।
ਤੁਹਾਨੂੰ ਪਤਾ ਹੀ ਆਪਾਂ ਬਾਬਾ ਜੀ ਨਾਲ ਵੀ ਗੱਲਬਾਤ ਕੀਤੀ, ਉੱਥੋਂ ਦੇ ਕਮੇਟੀ ਨਾਲ ਵੀ ਗੱਲਬਾਤ ਕੀਤੀ ਹੈ ਤੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਇੱਥੇ ਪਿੰਡ ਦੀਆਂ ਜਿੰਨੀਆਂ ਵੀ ਬੀਬੀਆਂ ਭੈਣਾਂ ਨੇ, ਸਾਰੀਆਂ ਖੜੀਆਂ ਹੋਈਆਂ ਨੇ। ਤਾਂ ਤੁਸੀਂ ਦੇਖੋਗੇ ਕਿ ਸਭ ਦੀਆਂ ਅੱਖਾਂ ਜਿਹੜੀਆਂ ਨਮ ਹੋਈਆਂ, ਕਿਉਂਕਿ ਅੱਜ ਬਾਬਾ ਨਿਰਮਲ ਜੀ ਵੱਲੋਂ ਬੜੇ ਲੰਮੇ ਸਮੇਂ ਦੀ ਜਿਹੜੀ 12 ਸਾਲ ਦੀ ਸੇਵਾ ਨਿਭਾ ਕੇ ਇੱਥੋਂ ਵਿਦਾਇਗੀ ਲੈ ਰਹੀ ਹੈ। ਉਸ ਦੇ ਸੰਬੰਧ ਵਿੱਚ ਆਪਾਂ ਇੱਥੋਂ ਜਿਹੜੀਆਂ ਮਾਈਆਂ ਭੈਣਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਸਾਰੇ ਪਿੰਡ ਦੇ ਨਗਰ ਨਿਵਾਸੀ ਸਮੂਹ ਐਂਡ ਬਹੁਤ ਹੀ ਪਿਆਰ ਜੋ ਕਿ ਬਾਬਾ ਨਿਰਮਲ ਸਿੰਘ ਜੀ ਨੇ ਸਾਨੂੰ ਦਿੱਤਾ ਹੈ। 12 ਸਾਲਾਂ ਦੇ ਵਿੱਚ ਸਾਡੇ ਪਿੰਡ ਨੇ ਇੰਨੀ ਕੁ ਤਰੱਕੀ ਕੀਤੀ, ਕਿ ਜੋ ਕਿ ਸਾਨੂੰ ਇੰਨਾ ਕੁ ਮਾਣ ਮਹਿਸੂਸ ਹੁੰਦਾ ਕਿ ਕਿਸੇ ਵੀ ਬਾਬੇ ਨੇ ਪਹਿਲਾਂ ਇੰਨਾ ਪਿਆਰ ਮਹਿਸੂਸ ਨਹੀਂ ਹੋਇਆ ਜਿੰਨਾ ਕਿ ਅੱਜ ਸਾਨੂੰ ਬਾਬੇ ਤੇ ਫੱਕਰ ਤੇ ਮਹਿਸੂਸ ਹੁੰਦਾ ਹੈ ਕਿ ਅਸੀਂ ਆਪਣੇ ਪਿਆਰ ਹੀ ਬਾਬੇ ਨੂੰ ਬਹੁਤ ਨਿਮਰਤਾ ਦੇ ਨਾਲ ਤੋਰ ਰਹੇ ਹਾਂ। ਪਰ ਸਾਨੂੰ ਦੁੱਖ ਉੱਥੇ ਇਹ ਹੁੰਦਾ ਕਿ ਜਿੱਥੇ ਉਹਨਾਂ ਨੇ ਸਾਨੂੰ ਪਿਆਰ ਵੀ ਦਿੱਤਾ ਤੇ ਸਾਨੂੰ ਸਿੱਖਿਆ ਵੀ ਦਿੱਤੀ, ਸਾਨੂੰ ਉਹਨਾਂ ਦੀਆਂ ਦਿੱਤੀਆਂ ਸਿੱਖਿਆ ਤੇ ਸਾਨੂੰ ਬਹੁਤ ਕੁਛ, ਅਸੀਂ ਦੇਸ਼ਾਂ ਵਿਦੇਸ਼ਾਂ 'ਚ ਵੀ ਘੁੰਮਿਆ ਵੇ, ਸਾਡੇ ਭੈਣ ਭਰਾਵਾਂ ਤੇ ਸਾਡੇ ਪਿੰਡ ਤੇ ਸਾਰੇ ਤੇ ਬਹੁਤ ਵੱਡਾ ਬਾਬਾ ਜੀ ਦਾ ਸਹਿਯੋਗ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਜੀ ਤੇ ਬਹੁਤ ਮਾਣ ਮਹਿਸੂਸ ਕਰਦੇ ਹਾਂ, ਕਿਉਂਕਿ ਬਾਬਾ ਜੀ ਗੁਰਸਿੱਖੀ ਜੀਵਨ ਜਿਉਣ ਨੂੰ ਸਾਨੂੰ ਬਹੁਤ ਸੇਧ ਦੇ ਰਹੇ ਸੀ। ਸਾਡੇ ਨੌਜਵਾਨ ਬੱਚੇ ਬਾਬਾ ਜੀ ਦੇ ਅਸੂਲਾਂ ਤੇ ਚੱਲ ਕੇ ਸਿੱਖੀ ਜੀਵਨ ਪ੍ਰਤਾਪ ਕਰ ਰਹੇ ਸੀ। ਅਸੀਂ ਇੰਨਾ ਹੀ ਬੋਲਦੇ ਹੋਏ, ਪਰ ਸਾਨੂੰ ਅੱਜ ਦੁੱਖ ਬਹੁਤ ਆ ਵੀ ਬਾਬਾ ਜੀ ਜਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਕੀ ਗੱਲ, ਬਾਬਾ ਜੀ ਜਾ ਰਹੇ ਆ ਤੇ ਤੁਸੀਂ ਹੈ ਖੁਸ਼ੀ ਖੁਸ਼ੀ ਉਹਨਾਂ ਨੂੰ ਵਿਦਿਆ ਕਰਨਾ ਸੀ, ਪਰ ਤੁਸੀਂ ਰੋ ਕਿਉਂ ਰਹੇ ਹੋ ਜੀ?
ਕੀ ਮੈਂ ਕਸ
ਹਾਂਜੀ, ਕੀ ਕਹਿਣਾ ਚਾਹੋਗੇ ਬਾਬਾ ਜੀ ਬਾਰੇ? ਤੁਸੀਂ ਦੱਸੋ ਸਗੋਂ। ਬਾਬਾ ਜੀ ਤੁਹਾਡੇ ਕੋਲ ਇੰਨਾ ਹਨਾ ਤੁਹਾਡਾ ਵਿਕਾਸ ਕਰਕੇ ਗਏ ਆ, ਤੁਸੀਂ ਉਹਨਾਂ ਨੂੰ ਇੱਕ ਪਰਿਵਾਰ ਵਾਂਗੂ ਰੱਖਿਆ ਹਨਾ, ਥੋੜਾ ਮੋਟਾ ਉਹਨਾਂ ਬਾਰੇ ਗੱਲਬਾਤ ਜ਼ਰੂਰ ਕਰੋ ਜੀ।
ਇੱਧਰ ਕਰੋ ਗੱਲ ਬਸ।
ਨਹੀਂ ਕਰਨੀ ਗੱਲ?
ਨਹੀਂ ਜੀ, ਹੁੰਦੀ ਗੱਲ।
ਹੁੰਦੀ ਨਹੀਂ ਗੱਲ, ਹੁੰਦੀ ਨਹੀਂ ਗੱਲ, ਹੈ ਨਾ। ਬਹੁਤ ਜ਼ਿਆਦਾ ਜਿਹੜੇ ਹੈਗੇ ਭਾਵੁਕ ਹੋ ਚੁੱਕੇ ਆ, ਜਿਹੜੀ ਇਹਨਾਂ ਤੋਂ ਗੱਲਬਾਤ ਵੀ ਨਹੀਂ ਹੁੰਦੀ। ਹਾਂਜੀ, ਤੁਸੀਂ ਕਹਿਣਾ ਚਾਹੋਗੇ ਜੀ?
ਨਹੀਂ।
ਕੁਝ ਬੋਲਣਾ ਚਾਹੋਗੇ ਜੀ?
ਨਹੀਂ, ਸਾਥੋਂ ਗੱਲ ਨਹੀਂ।
ਚਲੋ, ਬਾਕੀ ਇੱਥੇ ਪਿੰਡ ਦੇ ਸਾਰਿਆਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ੍ਰੀ ਅਕਾਲ ਬੇਟਾ।
ਅੱਜ ਬਾਬਾ ਜੀ ਜਾ ਰਹੇ ਆ ਆਪਣੇ ਪਿੰਡ ਦੇ ਵਿੱਚੋਂ ਵਿਦਾਇਗੀ ਲੈ ਕੇ 12 ਸਾਲ ਦੀ ਸੇਵਾ ਕਰਕੇ। ਬਾਬਾ ਨਿਰਮਲ ਬਾਰੇ ਕੀ ਕਹਿਣਾ ਚਾਹੋਗੇ ਜੀ?
ਅਸੀਂ ਇਹ ਕਹਿੰਦੇ ਹਾਂ ਵੀ ਸਾਡੇ ਕੋਲੇ ਦਰਸ਼ਨ ਕਰਦੇ ਹੀ ਰਹਿਣ ਬਾਬੇ।
ਅੱਛਾ ਜੀ।
ਮਾਤਾ ਜੀ ਵੀ ਕਰੇ, ਬਾਬਾ ਜੀ ਵੀ ਦਰਸ਼ਨ ਕਰੇ। ਬੜੇ ਪ੍ਰੇਮ ਨਾਲ ਸਾਡੇ ਬੱਚੇ ਪੜ੍ਹਾਏ ਆ, ਬੜੇ ਪ੍ਰੇਮ ਨਾਲ ਸਾਡੀਆਂ ਮਾਈਆਂ ਬੀਬੀਆਂ ਨੂੰ ਸਿੱਖਿਆ ਦਿੱਤੀ ਆ। ਇਹ ਸਿੱਖਿਆ ਸਾਡੀ ਮਾਲਕ ਨੇ ਮਨਜ਼ੂਰ ਕਰ ਲਈ।
ਤੁਸੀਂ ਰੋਜ਼ ਹੀ ਗੁਰਦੁਆਰੇ ਆਉਂਦੇ ਹੋ ਜੀ?
ਆਇਆ ਨਹੀਂ ਜਾਂਦਾ ਜੀ, ਤੁਰਿਆ ਨਹੀਂ।
ਅੱਛਾ, ਕਿਤੇ ਕਿਤੇ ਆਉਂਦੇ ਹੋ?
ਕਿਤੇ ਆਉਣੀ।
ਫਿਰ ਬਾਬਾ ਜੀ ਦੇ ਦਰਸ਼ਨ ਕਰਕੇ ਜਾਂਦੇ ਸੀ?
ਹਾਂ।
ਤੇ ਜਿੱਦਣ ਹੁਣ ਕਿਤੇ ਆਏ ਤੇ ਫਿਰ ਬਾਬਾ ਜੀ ਨਾ ਦਿਸੇ ਤਾਂ ਫਿਰ?
ਫਿਰ ਮਾੜੀ ਗੱਲ ਹੈ, ਸਾਨੂੰ ਦਿਸਣਾ ਚਾਹੀਦਾ ਜਿੰਨਾ ਚਿਰ ਜਿਉਂਦੇ ਆ।
ਦਿਸਣਾ ਚਾਹੀਦਾ ਹੈ।
ਹਾਂ, ਬਾਬੇ ਜੀ ਦੀ, ਮਾਤਾ ਜੀ ਦੀ ਸਾਨੂੰ ਤਸਵੀਰ ਦਿਸਦੀ ਰਹੇ।
ਹਾਂ, ਇੰਨਾ ਪਿਆਰ ਆ ਬਾਬਾ ਜੀ ਨਾਲ।
ਇੰਨਾ ਪਿਆਰਾ, ਜਿੰਨਾ ਪੁੱਤ ਪਿਆਰਾ। ਮਾਈਆਂ ਨੂੰ ਪੁੱਤਰ ਪਿਆਰੇ ਤੇ ਭਗਤ ਪਿਆਰੇ ਰੱਬ ਨੂੰ।
ਅੱਛਾ, ਪੁੱਤ ਬਣ ਕੇ ਰਹੇ ਆ ਜਿੰਨਾ ਚਿਰ ਰਹੇ ਆ।
ਸਾਡੇ ਖੇੜੇ ਦੇ ਵਿੱਚ ਇਹਨਾਂ ਨੇ ਬੜੀ ਤਰੱਕੀ ਪਾਈ ਹੈ, ਬੜਾ ਭਜਨ ਸੁਣਾਇਆ ਹੈ। ਬੀਬੀਆਂ ਨੂੰ ਬੀਬੀਆਂ, ਮਾਈਆਂ ਨੂੰ ਮਾਈਆਂ।
ਹਾਂ, ਤੇ ਫਿਰ ਮਾਂ ਦੇ ਤਾਂ ਹੀ ਅੱਜ ਅੱਖਾਂ ਦੇ ਵਿੱਚ ਅਥਰੂ ਆ ਗਏ ਹਨਾ, ਪੁੱਤ ਚੱਲਿਆ ਅੱਜ ਹੈ।
ਮਹਾਰਾਜ ਇਹਨੂੰ ਭਾਗ ਲਾਵੇ, ਇਹਦੇ ਬੱਚਿਆਂ 'ਚ ਪਰਿਵਾਰ 'ਚ ਅਰੜਾ ਬੁਰੜਾ ਹੋਵੇ ਜੀ। ਇਹਦੀ ਨੇਕੀ ਵਧੇ ਇਹਦੇ ਬੱਚੇ ਇਹਦਾ ਪਿਆਰ ਕਰਨ।
ਜੀ। ਜੀ।
ਤੇ ਮਾਵਾਂ ਨੂੰ ਫਿਰ ਪੁੱਤ ਘੱਲਣੇ ਔਖੇ।
ਘੱਲਣੇ ਔਖੇ ਆ ਜੀ।
ਔਖੇ।
ਜੀ।
ਵਾਹਿਗੁਰੂ ਜੀ ਦਾ ਖਾਲਸਾ।
ਜੀ, ਦੇਖੋ ਜੀ, ਮਾਂ ਦੇ ਅੱਖਾਂ ਦੇ ਵਿੱਚ ਅੱਥਰੂ ਆਏ ਨੇ। ਕਹਿੰਦੇ ਜਿਵੇਂ ਜਦੋਂ ਇੱਕ ਪੁੱਤ ਵਿਛੜਦਾ ਨਾ, ਤਾਂ ਉਦੋਂ ਮਾਂ ਦਾ ਜਿਹੜਾ ਹਿਰਦਾ ਹੁੰਦਾ, ਉਹ ਹਿੱਲ ਜਾਂਦਾ ਏ। ਸੋ ਮੈਂ ਪਹਿਲੀ ਵਾਰੀ ਵੇਖਿਆ ਜੀ ਇਸ ਨੰਗਲ ਪਿੰਡ ਦੇ ਵਿੱਚ ਕਿ ਇੱਕ ਗ੍ਰੰਥੀ ਜੀ ਜਦੋਂ 12 ਸਾਲ ਦੀ ਸੇਵਾ ਨਿਭਾ ਕੇ ਇੱਥੋਂ ਵਿਦਾਇਗੀ ਲੈ ਰਹੇ ਨੇ, ਤਾਂ ਪੂਰਾ ਪਰਿਵਾਰ ਰੋ ਰਿਹਾ ਜੀ। ਕਿੰਨਾ ਸੋਹਣਾ ਉਹਨਾਂ ਨੇ ਆਪਣਾ ਇੱਥੇ ਇੱਕ ਸਾਰੇ ਦੇ ਦਿਲਾਂ ਦੇ ਵਿੱਚ ਆਪਣੀ ਜਗ੍ਹਾ ਬਣਾ ਕੇ ਰੱਖੀ ਹੋਈ ਹੈ ਜੀ। ਇੱਧਰ ਵੀ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਜੀ ਬਾਬਾ ਬਾਰੇ?
ਬਹੁਤ ਵਧੀਆ ਸੀ, ਬਹੁਤ ਵਧੀਆ ਸੁਭਾਅ ਸੀ ਬਾਬਾ ਜੀ ਦਾ।
ਜੀ।
ਸਾਰੇ ਪਿੰਡ ਨੂੰ ਜੋੜਤਾ ਨਾਲ ਪ੍ਰਮਾਤਮਾ ਦੇ ਇਹਨਾਂ ਨੇ।
ਜੀ।
ਹਾਂਜੀ ਬਾਈ, ਇਹ ਬਹੁਤ ਵੱਡੀ ਗੱਲ ਹੈ। ਜਿਹੜੀ ਇਹਨਾਂ ਨੂੰ ਬਿਮਾਰੀ, ਅਸੀਂ ਇਹ ਕਹਿੰਦੇ ਵੀ ਉਹ ਖਤਮ ਹੋ ਜੇ ਇਹਨਾਂ ਦੀ।
ਜੀ।
ਹਾਂਜੀ।
ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਬਾ ਜੀ ਬਹੁਤ ਵਧੀਆ ਰਹੇ ਬੀਬੀ ਜੀ, ਬਹੁਤ ਵਧੀਆ। ਸਾਡਾ ਧੰਨਵਾਦ ਬਾਬੇ ਦਾ ਅਸੀਂ ਕਰਦੇ ਹਾਂ ਵੀ ਸਾਡੇ ਪਿੰਡ 'ਚ ਬਹੁਤ ਸੋਹਣੀ ਇਹਨੇ ਨਿਭਾਈ, ਭੈਣਾਂ ਭਰਾਵਾਂ ਟੁੱਟਿਆਂ ਨੂੰ ਵੀ ਇਹਨੇ ਜੋੜਿਆ।
ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ GYAN JYOTI channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਧੰਨਵਾਦ ਸਾਹਿਬ ਬੇਅੰਤ ਸਿੰਘ ਸਿੱਧੂ।